ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇ aasreyan da asra ਸੇਵਾ ਸੁਸਾਇਟੀ ਤੋਂ। ਹਮੇਸ਼ਾ ਹੀ ਜਦੋਂ ਸਾਨੂੰ ਦਿੱਕਤਾਂ ਆਉਂਦੀਆਂ ਨੇ ਤੇ ਰੱਬ ਵਰਗੀਆਂ ਰੂਹਾਂ ਜੋ ਕਿ ਸਾਡੇ ਡੋਨਰ ਨੇ ਜਾਂ ਕੋਈ ਵੀਰ ਭਰਾ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਦੇ ਨੇ, ਉਹਨਾਂ ਦੇ ਸਾਥ ਨਾਲ ਹੀ ਪਰਿਵਾਰ 'ਚ ਪਹੁੰਚਾਏ ਜਾਂਦੇ ਨੇ ਰੱਬ ਵਰਗੀਆਂ ਰੂਹਾਂ ਨੂੰ। ਅੱਜ ਸਾਨੂੰ ਇੱਕ ਹੋਰ ਦਿੱਕਤ ਆਈ ਹੈ ਕਿ ਇੱਕ ਬਜ਼ੁਰਗ ਨੇ ਜੋ ਕਿ ਫਿਜ਼ੀਕਲ ਫਿਟ ਨੇ, ਬਟ ਉਹਨਾਂ ਦਾ ਬੋਲ ਨਹੀਂ ਸਕਦੇ, ਉਹ ਸੁਣ ਨਹੀਂ ਸਕਦੇ। ਉਹ ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ ਦੇ ਨਾਲ ਉਹ ਆਪਣੇ ਪਰਿਵਾਰ 'ਚ ਪਹੁੰਚ ਸਕਦੇ ਜਾਣਗੇ, ਕਿਉਂਕਿ ਉਹ ਕਹਿੰਦੇ ਕਿ ਮੇਰੇ ਚਾਰ ਬੱਚੇ ਨੇ ਔਰ ਮੇਰੇ ਮਿਸਿਜ ਵੀ ਹੈਗੇ ਨੇ, ਬਟ ਹਾਲਾਤ ਬੜੇ ਉਹੋ ਜਿਹੇ ਨੇ। ਇਸ ਕਰਕੇ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਨਾਲ ਇਹ ਬਜ਼ੁਰਗ ਆਪਣੇ ਘਰ ਚ ਜਾਣਗੇ। ਤੁਸੀਂ ਬਜ਼ੁਰਗ ਦਾ ਤੁਹਾਨੂੰ ਮਿਲਾਉਂਦੇ ਵੀ ਆ, ਹਾਲਾਤ ਵੀ ਦਿਖਾਉਂਦੇ ਆ। ਇਹ ਬਜ਼ੁਰਗ ਨੇ, ਤੁਸੀਂ ਇਹਨਾਂ ਦੇ ਅੱਖਾਂ ਵਿੱਚ ਵੀ ਇਹ ਚੀਜ਼ ਮਹਿਸੂਸ ਕਰ ਸਕਦੇ ਹੋ ਕਿ ਇਹ ਬਜ਼ੁਰਗ ਵੇਖੋ ਕਿ ਆਪਣੇ ਪਰਿਵਾਰ 'ਚ ਪਹੁੰਚਾਉਣ ਦੀ ਤੁਹਾਡੇ ਸਾਥ, ਤੁਹਾਡੇ ਸਹਿਯੋਗ ਨਾਲ ਜੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਪਰਿਵਾਰ 'ਚ ਪਹੁੰਚ ਜਾਵੇ। ਜਦੋਂ ਵੀ ਤੁਸੀਂ ਇਸ ਪਰਿਵਾਰ ਨਾਲ ਮਿਲਦੇ ਹੋ ਔਰ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਸਾਨੂੰ ਇਹਨਾਂ ਦੀ ਭਾਸ਼ਾ ਨਹੀਂ ਸਮਝ ਲੱਗ ਰਹੀ, ਬਟ ਤੁਹਾਡੀ ਸ਼ੇਅਰ ਨਾਲ ਜੇ ਪਰਿਵਾਰ 'ਚ ਪਹੁੰਚੇ, ਸਭ ਤੋਂ ਵੱਡੀ ਸਾਨੂੰ ਖੁਸ਼ੀ ਹੋਏਗੀ। ਤੇ ਮੇਰੀ ਬੇਨਤੀ ਪ੍ਰਵਾਨ ਕਰਿਓ, ਜੋ ਵੀ ਕਿਸੇ ਤੁਹਾਨੂੰ ਕਾਲ ਕਰਨਾ ਚਾਹੁੰਦਾ, ਸਾਡੇ ਨੰਬਰ ਨੋਟ ਕਰ ਲਿਓ, 7696147। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਨੂੰ ਜ਼ਰੂਰ ਬਤਾਇਓ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਕਿ ਪਰਿਵਾਰ 'ਚ ਪਹੁੰਚ ਸਕੇ। ਦਾਸ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।